ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਤੀ ਨੱਥਾ, ਜੋ ਕਿ 20 ਸਾਲ ਤੋਂ ਤਾਰਾਂ ਦਾ ਇਸ ਦਰਵਾਜ਼ੇ ਦੇ ਉੱਤੇ ਜਾਲ ਵਿਛਿਆ ਪਿਆ ਸੀ, ਜੋ ਵੀ ਕੰਪਨੀ ਆਉਂਦੀ ਸੀ, ਆਪਣੀਆਂ ਤਾਰਾਂ ਉੱਦਾਂ ਹੀ ਲਮਕਾ ਕੇ ਚੱਲ ਜਾਂਦੀਆਂ ਸੀ। ਬਹੁਤ ਲੋਕੀ ਦੁਖੀ ਸੀ। ਇੱਥੋਂ ਲੋਕੀ ਤਿੰਨ ਪਾਸਿਆਂ ਦੇ ਗੁਜ਼ਰਦੇ ਆ ਤੇ ਅੱਜ ਸੰਜੀਵ ਹੀਰ, ਜੋ ਇਸ ਵਾਰਡ ਦਾ ਐਮਸੀ ਆ, ਉਹਨਾਂ ਦੀ ਬਦੌਲਤ ਅੱਜ ਇਹ ਸਾਰੀਆਂ ਤਾਰਾਂ ਦਾ ਜਾਲ ਜੋ ਵੀ ਵਿਛਾਇਆ ਸੀ, ਚੱਕ ਹੋ ਰਿਹਾ, ਬਿਜਲੀ ਦਾ ਕੰਮ ਵੀ ਹੋ ਰਿਹਾ, ਹੋਰ ਕੰਪਨੀਆਂ ਦੀਆਂ ਤਾਰਾਂ ਵੀ ਵੱਢੀਆਂ ਗਈਆਂ ਤੇ ਆਪੋ ਆਪਣੀਆਂ ਸਾਰੀਆਂ ਤੇ ਦਰਵਾਜ਼ੇ ਦੀ ਸਫਾਈ ਅੱਜ 20 ਸਾਲ ਬਾਅਦੋਂ ਪੱਤੀ ਨੱਥਾ, ਜੋ ਕਿ 20 ਸਾਲਾਂ ਤੋਂ ਤਾਰਾਂ ਦੇ ਜਾਲ ਵਿੱਚ ਫਸਿਆ ਪਿਆ ਸੀ, ਅੱਜ ਸੰਜੀਵ ਹੀਰ ਦੀ ਬਦੌਲਤ ਨਿਕਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੁਹੱਲਾ ਪੱਤੀ ਨੱਥਾ ਕੀ ਰੁੜਕਾ ਰੋਡ ਗੁਰਾਇਆ ਵਿਖੇ ਸਾਡੇ ਵਾਰਡ ਨੰਬਰ 10 ਔਰ 11 ਨੂੰ ਜਿਹੜਾ ਹੈਗਾ ਰਸਤਾ ਜਿਹੜਾ ਜਾਂਦਾ ਹੈਗਾ ਔਰ ਮੇਨ ਦਰਵਾਜ਼ਾ ਜੋ ਤਕਰੀਬਨ 200-250 ਘਰਾਂ ਨੂੰ ਜਿਹੜਾ ਇਹ ਮੇਨ ਐਂਟਰੀਸ ਹੈਗੀ ਆ, ਇੱਥੇ ਬਹੁਤ ਲੰਬੇ ਸਮੇਂ ਤੋਂ ਤਕਰੀਬਨ 15-20 ਸਾਲ ਤੋਂ ਜਿਹੜੇ ਤਾਰਾਂ ਦੇ ਬਹੁਤ ਲੰਬੇ ਵੱਡੇ ਗੁੱਛੇ ਸੀਗੇ ਔਰ ਬਹੁਤ ਜ਼ਿਆਦਾ ਜਿਹੜੇ ਦਰਵਾਜ਼ੇ ਦੇ ਵਿੱਚ ਜੋੜ ਸੀ, ਜਿਸ ਦੇ ਨਾਲ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ ਸੀ, ਕਿਉਂਕਿ ਦੁੱਖ ਦੇ ਸੁੱਖ ਦੇ ਨੂੰ ਇਹ ਦਰਵਾਜ਼ਾ ਜਿਹੜਾ ਹੈਗਾ ਇਹ ਵਰਤਿਆ ਜਾਂਦਾ ਸੀ। ਔਰ ਮੈਨੂੰ ਮਹੱਲਾ ਨਿਵਾਸੀਆਂ ਨੇ ਹੁਕਮ ਕੀਤਾ ਸੀਗਾ ਕਿ ਇਹ ਜਿਹੜੀ ਹੈਗੀ ਆ ਤਾਰਾਂ ਦੀ ਜਿਹੜੀ ਸਾਡੀ ਸਮੱਸਿਆ ਹੈਗੀ ਆ, ਤੁਸੀਂ ਪਹਿਲ ਦੇ ਆਧਾਰ ਤੇ ਕਰਾਓ। ਸੋ ਮੈਂ ਮਹੱਲਾ ਨਿਵਾਸੀਆਂ ਦੀ ਇਸ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਜਿਹੜਾ ਹੈਗਾ ਮਾਨਯੋਗ ਐਸਡੀਓ ਸਾਹਿਬ ਬਿਜਲੀ ਮਹਿਕਮੇ ਨੂੰ ਜਿਹੜੀ ਹੈਗੀ ਇਹਦੀ ਕੁਝ ਦਿਨ ਪਹਿਲਾਂ ਮੈਂ ਬੇਨਤੀ ਕੀਤੀ ਸੀਗੀ ਤੇ ਉਹਨਾਂ ਨੇ ਸਾਡੀ ਇਸ ਬੇਨਤੀ ਨੂੰ ਕਬੂਲ ਕਰਦੇ ਹੋਏ ਅੱਜ ਜਿਹੜੇ ਆਪਣੇ ਮੁਲਾਜ਼ਮ ਆ ਸਵੇਰ ਦੇ ਤਕਰੀਬਨ 9 ਵਜੇ ਦੇ ਜਿਹੜੇ ਹੈਗੇ ਆ ਉਹ ਅੱਜ ਸਵੇਰ ਦੇ ਲੱਗੇ ਆ। ਔਰ ਜਿਹੜਾ ਵੀ ਜੋੜ ਆ ਉੱਥੇ ਸਾਰੀਆਂ ਤਾਰਾਂ ਜਿਹੜੀਆਂ ਹੈਗੀਆਂ, ਕੇਬਲਾਂ ਜਿਹੜੀਆਂ ਮੋਟੀਆਂ ਨਵੀਆਂ ਪਵਾਈਆਂ ਗਈਆਂ ਔਰ ਨਾਲ ਦੀ ਨਾਲ ਜਿਹੜੇ ਉੱਥੇ ਫਾਸਟਵੇ ਵਾਲਿਆਂ ਦੀਆਂ ਤਾਰਾਂ ਸੀ ਜਾਂ ਕਨੈਕਟ ਵਾਲਿਆਂ ਦੀਆਂ ਤਾਰਾਂ ਸੀ ਔਰ BSNL ਦੀਆਂ ਤਾਰਾਂ ਜਿਹੜੀਆਂ ਬੰਦ ਹੋ ਚੁੱਕੀਆਂ ਸੀ, ਉਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਖਿਲਾਰੇ ਪਏ ਸੀ ਔਰ ਉਸ ਨੂੰ ਵੀ ਜਿਹੜਾ ਹੈਗਾ ਉਹ ਪੱਧਰਾ ਕਰਵਾਇਆ ਗਿਆ। ਔਰ ਮੈਂ ਮਹੱਲਾ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦੇ ਜਿਹੜੇ ਦੱਸੇ ਹੋਏ ਸਾਨੂੰ ਜਿਹੜੇ ਉਹਨਾਂ ਨੇ ਜਿਹੜੀ ਸਾਨੂੰ ਹੁਕਮ ਲਾਏ ਆ, ਉਹ ਇੱਕ ਇੱਕ ਕਰਕੇ ਜਿਹੜਾ ਹੈਗਾ ਉਹਨਾਂ ਦਾ ਕੰਮ ਜਿਹੜਾ ਪੂਰਾ ਕੀਤਾ ਜਾਊਗਾ। ਔਰ ਇਹੀ ਆਸਾਂ ਉਮੀਦਾਂ ਦੇ ਨਾਲ ਮੈਂ ਉਹਨਾਂ ਤੋਂ ਵਿਸ਼ਵਾਸ ਵੀ ਚਾਹੁੰਦਾ ਔਰ ਉਹਨਾਂ ਦਾ ਸਾਥ ਵੀ ਚਾਹੁੰਦਾ ਕਿ ਸਾਡਾ ਸਾਥ ਦਿਓ, ਅਸੀਂ ਰਲ ਮਿਲ ਕੇ ਜਿਹੜਾ ਹੈਗਾ ਆਪਾਂ ਆਪਣੇ ਮਹੱਲੇ ਨੂੰ, ਆਪਣੇ ਵਾਰਡ ਨੂੰ ਜਿਹੜਾ ਹੈਗਾ ਉਹ ਸੁੰਦਰ ਜਿਹੜਾ ਬਣਾਉਣ ਦੇ ਵਿੱਚ ਆਪਾਂ ਯੋਗਦਾਨ ਪਾਈਏ। ਔਰ ਇਸ ਦਰਵਾਜ਼ੇ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਮਹੱਲਾ ਨਿਵਾਸੀਆਂ ਨੂੰ, ਵਾਰਡ ਨਿਵਾਸੀਆਂ ਨੂੰ, ਇਸ ਮਹੱਲੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਰਵਾਜ਼ੇ ਨੂੰ ਜਿਹੜਾ ਹੈਗਾ ਬਹੁਤ ਸੁੰਦਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਬਣਾਇਆ ਜਾਵੇਗਾ। ਔਰ ਮੈਂ ਫਿਰ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਜ਼ਿੰਮੇਵਾਰੀ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਅਸੀਂ ਉਹਨਾਂ ਦੀ ਹਰੇਕ ਮੰਗ ਨੂੰ ਪੂਰਾ ਕਰਦੇ ਹੋਏ ਇਸ ਕੰਮਾਂ ਨੂੰ ਜਿਹੜਾ ਹੈਗਾ ਕਰਕੇ ਜਿਹੜਾ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ।